ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਦੇ ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ 'ਤੇ ਫਿਰ ਤੋਂ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਵੱਧ ਤੋਂ ਵੱਧ ਤਰੱਕੀਆਂ ਦੇਵੇ ਅਤੇ ਜ਼ਿੰਦਗੀ ਵਿੱਚ ਕੁਝ ਵੀ ਹੋਵੇ ਪਰਮਾਤਮਾ 'ਤੇ ਛੱਡ ਦਿਓ, ਕਿਉਂਕਿ ਉਸ ਪਰਮਾਤਮਾ ਦੇ ਕਰਕੇ ਜੋ ਸੰਸਾਰ ਚੱਲਦਾ ਹੈ। ਅਤੇ ਅੱਜ ਅਸੀਂ ਗੱਲ ਕਰਾਂਗੇ ਕਿ ਅੱਜ ਕੱਲ੍ਹ ਜੋ ਕਿ ਤੁਸੀਂ ਕਿਸੇ ਵੀ ਟੂਰ 'ਤੇ ਜਾਂਦੇ ਹੋ, ਚਾਹੇ ਉਹ ਪਹਾੜੀ ਇਲਾਕੇ ਵੱਲ ਹੋਵੇ ਜਾਂ ਕਿਸੇ ਹੋਰ ਵੀ ਇਲਾਕੇ ਵੱਲ ਹੋਵੇ, ਤਾਂ ਕਿਰਪਾ ਕਰਕੇ ਪਹਾੜੀ ਇਲਾਕਿਆਂ ਵੱਲ ਤਾਂ ਜਾਓ, ਧਿਆਨ ਪੂਰਵਕ ਜਾਓ, ਕਿਉਂਕਿ ਉਸ ਇਲਾਕੇ ਵਿੱਚ ਜਦੋਂ ਵੀ ਬਾਰਿਸ਼ ਪੈ ਕੇ ਹਟਦੀ ਹੈ ਤਾਂ ਲੈਂਡਸਲਾਈਡ ਦਾ ਖਤਰਾ ਵੱਧ ਜਾਂਦਾ ਹੈ। ਇਹ ਲੈਂਡਸਲਾਈਡ ਉਦੋਂ ਹੁੰਦੇ ਜਦੋਂ ਮੀਂਹ ਪਿਆ ਹੋਵੇ, ਪੈ ਕੇ ਹਟ ਗਿਆ ਹੋਵੇ ਅਤੇ ਬਾਅਦ ਵਿੱਚ ਕੋਈ ਤਿੱਖੀ ਧੁੱਪ ਨਿਕਲੀ ਹੋਵੇ, ਜਦੋਂ ਵੀ ਉਸਦੀ ਜੋ ਕਿ ਰੋਸ਼ਨੀ ਪਹਾੜਾਂ 'ਤੇ ਪੈਂਦੀ ਹੈ ਤਾਂ ਉੱਥੋਂ ਜਦੋਂ ਵੀ ਪਾਣੀ ਸੁੱਕਦਾ ਤਾਂ ਉਹ ਇੱਕਦਮ ਜੋ ਕਿ ਸਿੱਧੇ ਪਹਾੜ ਥੱਲੇ ਡਿੱਗਦੇ ਨੇ, ਜਿਸ ਕਰਕੇ ਅਸੀਂ ਉਹਨੂੰ ਪਹਾੜ 'ਤੇ ਟੁੱਟਣਾ ਕਹਿੰਦੇ ਹਾਂ। ਉਹ ਜੋ ਕਿ ਇਸ ਦੇ ਵਿੱਚ ਘੱਟ ਤੋਂ ਘੱਟ ਕਰੋ, ਕਿਉਂਕਿ ਹੁਣ ਜੋ ਕਿ ਮੀਂਹ ਦਾ ਮੌਸਮ ਹੈ। ਸੋ ਬਾਕੀ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਜਾਣਾ ਕਿ ਨਹੀਂ ਜਾਣਾ। ਵੈਸੇ ਟੂਰ ਤਾਂ ਵਧੀਆ ਹੈ, ਜੋ ਕਿ ਸ਼ਿਮਲੇ ਦਾ ਹੈ, ਜੋ ਕੋਈ ਹੋਰ ਦਾ। ਸੋ ਬਾਕੀ ਤੁਹਾਡੇ 'ਤੇ ਡਿਪੈਂਡ ਹੈ ਤੁਸੀਂ ਕੀ ਕਰਨਾ, ਬਾਕੀ ਪਰਮਾਤਮਾ ਚਾਹੇ ਕਿ ਕਿੱਥੇ ਜਾਣਾ ਹੈ। ਸੋ ਵੱਧ ਤੋਂ ਵੱਧ ਜਾਓ, ਅਸੀਂ ਨਹੀਂ ਰੋਕਦੇ, ਵੱਧ ਤੋਂ ਵੱਧ ਜਾਓ, ਉੱਥੇ ਜਾ ਕੇ ਆਨੰਦ ਮਾਣੋ। ਅਤੇ ਹੁਣ ਇਜਾਜ਼ਤ ਦਿਓ, ਧੰਨਵਾਦ।